ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਖੁਸ਼ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵੀਡੀਓ ਦੇ ਵਿੱਚ ਲੈ ਕੇ ਆਏ ਆਪਾਂ ਭੜੋਲੀ ਬਣਾਵਾਂਗੇ। ਆਪਣੀ ਭੜੋਲੀ ਟੁੱਟ ਚੁੱਕੀ ਆ ਤੇ ਭੜੋਲੀ ਬਣਾਉਣ ਵਾਸਤੇ ਆਪਾਂ ਇਹ ਮਿੱਟੀ ਭਿਓਈ ਆ, ਇਹਨੂੰ ਆਪਾਂ ਮਲ ਲੈਂਦੇ ਆ। ਤੂੜੀ ਪਾ ਕੇ ਆਪਾਂ ਇਹਨੂੰ ਮਲਾਂਗੇ ਤੇ ਫਿਰ ਆਪਾਂ ਭੜੋਲੀ ਦੀ ਸ਼ੁਰੂਆਤ ਕਰਾਂਗੇ। ਤੇ ਸ਼ੁਰੂਆਤ ਆਪਾਂ ਕਰਨੀ ਆ। ਆਹ ਵੇਖੋ, ਇੱਕ ਆਹ ਘੜੇ ਦਾ ਗਲਾ ਏ, ਇਹਦੇ ਉੱਤੇ ਆਪਾਂ ਮਿੱਟੀ ਲਾ ਕੇ ਇਹਦੇ ਵਿੱਚ ਇਹਨੂੰ ਰੱਖਾਂਗੇ, ਇਹਨੂੰ ਬੰਦ ਕਰਕੇ ਤੇ ਇਹਨੂੰ ਭੜੋਲੀ ਬਣਾਵਾਂਗੇ। ਜੇ ਆਪਾਂ ਭੜੋਲੀ ਬਣਾਉਣੀ ਆ, ਗਲੇ ਤੇ ਮਿੱਟੀ ਲਾ ਲੈਂਦੇ ਥੋੜ੍ਹੀ ਥੋੜ੍ਹੀ। ਵੇਖੋ, ਇਸ ਤਰ੍ਹਾਂ ਆਪਾਂ ਮਿੱਟੀ ਥੋੜ੍ਹੀ ਥੋੜ੍ਹੀ ਲਾ ਲਾਂਗੇ ਅੰਦਰ ਬਾਹਰ। ਮਿੱਟੀ ਆਪਣੇ ਕੋਲ ਥੋੜ੍ਹੀ ਜਿਹੀ ਪਤਲੀ ਹੋ ਗਈ, ਆਪਾਂ ਥੋੜ੍ਹੀ ਮਿੱਟੀ ਲਾਵਾਂਗੇ, ਬਾਕੀ ਆਪਾਂ ਫੇਰ ਲਾਵਾਂਗੇ ਜਦੋਂ ਸੈੱਟ ਹੋ ਜਾਊਗੀ। ਤੁਸੀਂ ਥੋੜ੍ਹੀ ਜਿਹੀ ਮਿੱਟੀ ਸਖਤ ਹੀ ਰੱਖਿਓ। ਪਹਿਲਾਂ ਮੇਰੇ ਕੋਲ ਪਾਣੀ ਜ਼ਿਆਦਾ ਪੈ ਗਿਆ, ਤਾਂ ਕਰਕੇ ਇਹ ਮਿੱਟੀ ਥੋੜ੍ਹੀ ਜਿਹੀ ਪਤਲੀ ਹੋ ਗਈ ਹੈ। ਆਹ ਵੇਖੋ, ਇਸ ਤਰ੍ਹਾਂ ਵਿੱਚ ਤੇ ਇਹਨੂੰ ਬੰਦ ਕਰ ਲੈਣਾ ਆਪਾਂ ਤੇ ਇਹਦੇ ਉੱਪਰ ਮਿੱਟੀ ਲਾ ਦੇਣੀ। ਇਹਦੇ ਉੱਪਰ ਵੀ ਇਸ ਤਰ੍ਹਾਂ ਮਿੱਟੀ ਲਾ ਦਾਂਗੇ। ਆਪਾਂ ਇਸ ਤਰ੍ਹਾਂ ਬਣਾਤਾ, ਇਹ ਥੋੜ੍ਹਾ ਜਿਹਾ ਆਠਰ ਜੂਗਾ, ਥੋੜ੍ਹਾ ਜਿਹਾ ਵਾਰ ਆਪਾਂ ਫੇਰ ਦੇਵਾਂਗੇ ਇਹਦੇ ਉੱਤੇ ਤੇ ਬਾਕੀ ਆਪਾਂ ਸਿੱਧੇ ਵਾਰ ਦੋ ਦੇ ਕੇ ਤੇ ਭੜੋਲੀ ਬਣ ਜਾਣੀ। ਇਹਨੂੰ ਹਾਰਾ ਵੀ ਬੋਲਦੇ ਆ ਤੇ ਇਹਨੂੰ ਭੜੋਲੀ ਬੋਲਦੇ ਆ। ਮਾਲਵੇ 'ਚ ਇਹਨੂੰ ਹਾਰਾ ਬੋਲਦੇ ਆ। ਤੁਸੀਂ ਦੱਸੋ ਵੀ ਇਹਨੂੰ ਕੀ ਬੋਲਦੇ ਜੇ? ਆਪਾਂ ਇਹਦੇ ਵਿੱਚ ਹੀ ਦਾਲ ਬਣਾਉਂਦੇ ਆ, ਤੌੜੀ ਵਿੱਚ, ਹਾਰੇ ਦੇ ਵਿੱਚ ਗੋਹੇ ਲਾ ਕੇ ਤੇ ਆਪਾਂ ਤੌੜੀ 'ਚ ਦਾਲ ਬਣਾਉਂਦੇ, ਕਿਉਂਕਿ ਆਪਾਂ ਪੁਰਾਣੇ ਵਿਰਸੇ ਨਾਲ ਥੋੜ੍ਹੇ ਥੋੜ੍ਹੇ ਜੁੜੇ ਆ। ਤੁਸੀਂ ਵੀ, ਮੇਰੀ ਤੇ ਇਹੋ ਰਿਕੁਐਸਟ ਹੈ ਕਿ ਤੁਸੀਂ ਵੀ ਪੁਰਾਣੇ ਵਿਰਸੇ ਨਾਲ ਜੁੜੋ ਜੁੜੋ, ਭੜੋਲੀ 'ਚ ਦਾਲ ਬਣਾ ਕੇ ਖਾਇਆ ਕਰੋ, ਬਹੁਤ ਸਵਾਦ ਬਣਦੀ ਆ। ਤੇ ਚੁੱਲ੍ਹਾ ਬਾਲਿਆ ਕਰੋ ਤੇ ਵੱਧ ਤੋਂ ਵੱਧ ਤੰਦੂਰ ਚੁੱਲ੍ਹਾ ਬਾਲੋ ਤੇ ਪੁਰਾਣੇ ਵਿਰਸੇ ਨਾਲ ਜੁੜੋ, ਕਿਉਂਕਿ ਆਪਾਂ ਬਿਮਾਰੀਆਂ ਆਪ ਹੀ ਸਹੇੜੀਆਂ। ਕੁੱਕਰ ਦੇ ਵਿੱਚ ਦਾਲ ਬਣਾ ਲੈਂਦੇ ਆ। ਕੁੱਕਰ ਦੀ ਦਾਲ ਜਿਹੜੀ ਆ ਉਹ ਫਾਇਦੇਮੰਦ ਨਹੀਂ ਹੈਗੀ, ਕਿਉਂਕਿ ਜਿੰਨੀ ਆਪਾਂ ਨੂੰ ਗੁਣ ਭੜੋਲੀ ਦੀ ਦਾਲ ਚੋਂ ਮਿਲਦੇ ਆ, ਤੌੜੀ ਦੀ ਦਾਲ ਚੋਂ ਮਿਲਦੇ ਆ, ਉਹ ਕੁੱਕਰ ਦੇ ਵਿੱਚੋਂ ਉਹ ਗੁਣ ਆਪਾਂ ਨੂੰ ਨਹੀਂ ਮਿਲਦੇ। ਆਪਾਂ ਬਿਮਾਰੀਆਂ ਨੂੰ ਵਾਜਾਂ ਮਾਰਨੇ ਆ ਜੋ ਕਿ ਆਪਾਂ ਕੁੱਕਰ ਵਰਤੀਏ ਤੇ ਕੁੱਕਰ ਨਹੀਂ ਆਪਾਂ ਨੂੰ ਵਰਤਣਾ ਚਾਹੀਦਾ। ਤੁਸੀਂ ਇਸ ਤਰ੍ਹਾਂ ਭੜੋਲੀ ਬਣਾ ਕੇ ਤੇ ਦਾਲ ਭੜੋਲੀ ਦੇ ਵਿੱਚ ਬਣਾਇਆ ਕਰੋ, ਜ਼ਿਆਦਾ ਚੁੱਲ੍ਹਾ ਵਰਤਿਆ ਕਰੋ, ਗੈਸ ਵੀ ਘੱਟ ਵਰਤੋ, ਕਿਉਂਕਿ ਗੈਸ ਵੀ ਆਪਣੇ ਵਾਸਤੇ ਬਿਮਾਰੀ ਦਾ ਘਰ ਆ ਤੇ ਫਰਿੱਜ ਵੀ ਬਿਮਾਰੀ ਦਾ ਹੀ ਘਰ ਆ। ਫਰਿੱਜ ਵੀ ਆਪਾਂ ਜਿਹੜੀ ਜ਼ਿਆਦਾ ਵਰਤਦੇ। ਤੇ ਆਹ ਲਓ ਜੀ, ਆਪਾਂ ਜਿਹੜਾ ਵਾ ਸਟੈਂਡ ਭੜੋਲੀ ਦਾ ਬਣਾ ਲਿਆ ਵਾ। ਇਹਦੇ ਉੱਤੇ ਹੁਣ ਆਪਾਂ ਸਿੱਧਾ ਵਾਰ ਦਵਾਂਗੇ ਤੇ ਫੇਰ ਭੜੋਲੀ ਤਿਆਰ ਹੋਊਗੀ।
ਆਪਾਂ ਛੋਟੀ ਜਿਹੀ ਭੜੋਲੀ ਬਣਾ ਰਹੇ ਆਂ, ਤੁਹਾਨੂੰ ਵੱਡੀ ਦੀ ਲੋੜ, ਤੁਸੀਂ ਵੱਡੀ ਵੀ ਕਰ ਸਕਦੇ ਜੇ ਐਸ ਰੋਗ ਵਾਰ ਦੇ ਕੇ। ਹੁਣ ਆਪਾਂ ਛੋਟੀ ਬਣਾਉਣੀ ਆ ਤੇ ਆਪਾਂ ਸਿੱਧਾ ਹੀ ਵਾਰ ਦੇਵਾਂਗੇ ਤੇ ਸਿੱਧੇ ਆਪਾਂ ਦੋ ਵਾਰ ਦੇਵਾਂਗੇ ਤੇ ਭੜੋਲੀ ਆਪਣੀ ਤਿਆਰ। ਇੱਕ ਵਾਰ ਆਵੇ ਇਸ ਤਰ੍ਹਾਂ ਗੋਲਾ ਜਿਹਾ ਮਿੱਟੀ ਦਾ ਬਣਾ ਕੇ ਤੇ ਇਦਾਂ ਆਪਾਂ ਵਾਰ ਦੇਣਾ। ਹੁਣ ਵਾਰ ਆਪਣਾ ਇੱਕ ਪੂਰਾ ਹੋ ਗਿਆ। ਇੱਕ ਵਾਰ ਆਪਾਂ ਇਹ ਸੁੱਕੂਗੀ ਤੇ ਫਿਰ ਲਾਵਾਂਗੇ, ਫਿਰ ਆਪਣੀ ਭੜੋਲੀ ਤਿਆਰ। ਆ ਲਓ ਜੀ, ਆਪਾਂ ਭੜੋਲੀ ਨੂੰ ਜਿਹੜਾ ਸਵੇਰੇ ਵਾਰ ਦਿੱਤਾ ਸੀ ਸੁੱਕ ਗਿਆ ਤੇ ਹੁਣ ਆਪਾਂ ਫੇਰ ਵਾਰ ਦੇਵਾਂਗੇ। ਆ ਮਿੱਟੀ ਮਲ ਲਈ ਆ ਤੇ ਆਪਾਂ ਹੁਣ ਭੜੋਲੀ ਨੂੰ ਦਿੰਨੇ, ਇੱਕ ਵਾਰ ਹੋਰ ਆਊਗਾ ਤੇ ਫੇਰ ਭੜੋਲੀ ਨੂੰ ਆਪਾਂ ਉੱਤੋਂ ਸਫਾਈ ਲਾ ਦਾਂਗੇ ਤੇ ਭੜੋਲੀ ਤਿਆਰ। ਆਪਾਂ ਵਾਰ ਜਿਵੇਂ ਸਵੇਰੇ ਦਿੱਤਾ ਸੀ, ਇਸੇ ਤਰ੍ਹਾਂ ਹੀ ਹੁਣ ਆਪਾਂ ਵਾਰ ਦੇਵਾਂਗੇ। ਐਦਾਂ ਪੇੜਾ ਜਿਹਾ ਲੈ ਕੇ ਇਹਨੂੰ ਇਦਾਂ ਬਣਾ ਕੇ ਆਵੇ ਇਸ ਤਰ੍ਹਾਂ ਆਪਾਂ ਉੱਪਰ ਵਾਰ ਦੇ ਦੇਣਾ। ਪੁਰਾਣੇ ਵਿਰਸੇ ਨਾਲ ਜੁੜਿਆ ਕਰੋ। ਅਸੀਂ ਤੇ ਪੁਰਾਣਾ ਵਿਰਸਾ ਜਿਹੜਾ ਥੋੜ੍ਹਾ ਥੋੜ੍ਹਾ ਅਪਣਾ ਰਹੇ ਆਂ। ਤੇ ਆਹ ਵੇਖੋ, ਆਪਾਂ ਤੰਦੂਰ ਵੀ ਬਣਾਇਆ ਤੇ ਆਪਾਂ ਰੋਟੀਆਂ ਵੀ ਪਕਾਉਂਦੇ ਹੁੰਦੇ ਆਂ। ਤੇ ਹੁਣ ਆਪਾਂ ਭੜੋਲੀ ਬਣਾ ਰਹੇ ਆਂ। ਇਹਦੇ ਵਿੱਚ ਆਪਾਂ ਭੜੋਲੀ ਸਾਡੀ ਅੱਗੇ ਵੀ ਬਣੀ ਸੀ, ਉਹ ਟੁੱਟ ਗਈ ਆ। ਦਾਲ ਬਣਾਉਂਦੇ ਹੁੰਦੇ ਭੜੋਲੀ 'ਚ ਅਸੀਂ। ਤੇ ਕੁੱਕਰ ਦੀ ਦਾਲ ਨਾ ਖਾਇਆ ਕਰੋ ਤੇ ਭੜੋਲੀ 'ਚ ਦਾਲ ਬਣਾ ਕੇ ਖਾਇਆ ਕਰੋ, ਉਹਦੇ ਬਹੁਤ ਫਾਇਦੇ ਆ। ਕੁੱਕਰ ਦੀ ਦਾਲ ਦੇ ਫਾਇਦੇ ਨਹੀਂ, ਗਲ ਤੇ ਜਾਂਦੀ ਆ, ਗਾਲ ਤੇ ਦਿੰਦਾ, ਇੱਕਦਮ ਪਾੜ ਦਿੰਦਾ ਦਾਲ ਨੂੰ, ਪਰ ਉਹਦੇ ਫਾਇਦੇ ਨਹੀਂ, ਫਾਇਦੇ ਜਿਹੜੇ ਨਸ਼ਟ ਹੋ ਜਾਂਦੇ ਆ ਵਿੱਚ। ਤੇ ਆਪਾਂ ਭੜੋਲੀ 'ਚ ਬਣਾਉਂਦੇ ਹੁੰਦੇ ਦਾਲ, ਆਪਾਂ ਨਹੀਂ ਕਦੇ ਕੁੱਕਰ 'ਚ, ਆਪਾਂ ਕੁੱਕਰ ਛੱਡਿਆ ਹੋਇਆ ਵਾ। ਤੌੜੀ 'ਚ ਆਪਾਂ ਦਾਲ ਪਾ ਕੇ ਭੜੋਲੀ 'ਚ ਬਣਾਉਣੀ ਆ। ਇਹ ਚੀਜ਼ਾਂ ਹੈ ਸੀ ਘਰ ਘਰ ਹੀ, ਹੁਣ ਤੇ ਇਹ ਵੇਖਣ ਨੂੰ ਨਹੀਂ ਮਿਲਦੀਆਂ ਕਿਉਂਕਿ ਇਹ ਲੋਪ ਹੋ ਗਈਆਂ। ਹੁਣ ਤੇ ਹਵੇਲੀਆਂ ਹੋਟਲਾਂ 'ਚ ਵੱਡਿਆਂ ਵੱਡਿਆਂ 'ਚ ਮਿਲਦੀਆਂ, ਉੱਥੇ ਫਿਰ ਆਪਣੇ ਬੱਚਿਆਂ ਨੂੰ ਵਿਖਾਉਣ ਜਾਂਦੇ ਆ ਲੋਕੀ, ਤੇ ਘਰ ਵਿੱਚੋਂ ਛੱਡ ਹੀ ਚੁੱਕੇ ਆ ਸਾਰਾ ਕੁਛ। ਆਹ ਲਓ, ਵਾਰ ਆਪਣਾ ਭੜੋਲੀ ਨੂੰ ਆਪਾਂ ਦੇ ਦਿੱਤਾ ਵਾ। ਹੁਣ ਆਪਾਂ ਨੂੰ ਲੋੜ ਨਹੀਂ ਉੱਪਰ ਇਹ ਜ਼ਿਆਦਾ ਵੱਡੀ ਕਰਨ ਦੀ, ਇਹਨੂੰ ਆਪਾਂ ਥੋੜ੍ਹੀ ਜਿਹੀ ਸੁੱਕ ਜੂਗੀ ਤੇ ਇਹਨੂੰ ਸਫਾਈ ਲਾ ਦਾਂਗੇ। ਚਲੋ, ਆਪਣੀ ਭੜੋਲੀ ਜਿਹੜੀ ਹੈ ਤਿਆਰ। ਬਸ ਆਪਾਂ ਭੜੋਲੀ ਬਣਾਉਣੀ ਆ, ਇਹ ਵੱਡੀ ਨਹੀਂ ਜ਼ਿਆਦਾ ਬਣਾਉਣੀ, ਆਪਾਂ ਛੋਟੀ ਜਿਹੀ ਤੌੜੀ ਰੱਖੀ ਆ ਤੇ ਉਹਦੇ ਵਿੱਚ ਆਪਾਂ ਗੋਹੇ ਪਾ ਕੇ ਵੇਹਨੇ, ਜਿੰਨੀ ਕੁ ਚ ਗੋਹੇ ਪੈ ਜਾਣ ਤੇ ਤੌੜੀ ਆ ਜੇ, ਓਨੀ ਕੁ ਆਪਾਂ ਭੜੋਲੀ ਬਣਾਵਾਂਗੇ। ਤੇ ਭੜੋਲੀ ਆਪਣੀ ਤਿਆਰ ਆ। ਹੁਣ ਆਪਾਂ ਇਹਨੂੰ ਸਿਰਫ ਸਫਾਈ ਲਾਉਣੀ ਆ, ਥੋੜ੍ਹੀ ਜਿਹੀ ਸੁੱਕ ਜੂਗੀ ਤੇ ਫਿਰ ਸਫਾਈ ਲਾਵਾਂਗੇ।
ਤੇ ਆ ਲਓ ਜੀ, ਭੜੋਲੀ ਆਪਾਂ ਨੂੰ ਜਿੱਡੀ ਚਾਹੀਦੀ, ਜਿੱਡੇ ਸਾਈਜ਼ ਦੀ, ਓਡੀ ਆਪਾਂ ਬਣਾ ਲਈ ਆ, ਬਿਲਕੁਲ ਤਿਆਰ ਆ। ਤੁਸੀਂ ਵੱਡੀ ਛੋਟੀ ਬਣਾ ਸਕਦੇ ਜਿੱਦਾਂ ਦੀ ਤੁਹਾਨੂੰ ਚਾਹੀਦੀ ਆ। ਆਪਾਂ ਨੂੰ ਜਿੰਨੀ ਕੁ ਚਾਹੀਦੀ ਆਪਾਂ ਉਹ ਓਨੀ ਤਿਆਰ ਕਰ ਲਈ ਤੇ ਇਹਦੀ ਹੁਣ ਆਪਾਂ ਸਫਾਈ ਲਾ ਲੈਨੇ ਆ।
ਆ ਲਓ, ਆਪਾਂ ਹੁਣ ਇਹਦੀ ਮੁੱਠੀ ਉੱਤੇ ਬੰਨ੍ਹ ਲੈਂਦੇ ਆ। ਭੜੋਲੀ ਆਪਣੀ ਤਿਆਰ ਆ ਤੇ ਮੁੱਠੀ ਬੰਨ੍ਹ ਲਾਂਗੇ।
ਕਰਦੇ ਆ ਪੋਚਾ, ਤੇ ਪੋਚਾ ਆਪਣੇ ਕੋਲ ਥੋੜਾ ਜਿਹਾ ਮਿਲਿਆ ਨਹੀਂ ਹੋਰ, ਇੱਕ ਵਾਰੀ ਆਪਾਂ ਥੋੜਾ ਥੋੜਾ ਮਾਰ ਦਿੰਦੇ ਆ, ਮੁੜ ਕੇ ਫਿਰ ਲਿਆ ਕੇ ਮਾਰਾਂਗੇ ਆਪਾਂ ਹੋਰ। ਤੇ ਆਪਾਂ ਇਹਦੇ ਵਿੱਚ ਦਾਲ ਬਣਾਉਣੇ ਆ ਹਾਰੇ ਵਿੱਚ।
ਤੇ ਆ ਲਓ ਜੀ, ਆਪਣੀ ਭੜੋਲੀ ਜਿਹੜੀ ਪੂਰੀ ਕੰਪਲੀਟ ਹੋ ਗਈ। ਆਪਾਂ ਇਹਨੂੰ ਪੋਚਾ ਵੀ ਫੇਰ ਲਿਆ, ਦੇਖੋ। ਤੇ ਇਹਨੂੰ ਭੜੋਲੀ ਬੋਲਦੇ ਇਹਨੂੰ, ਤੇ ਮਾਲਵੇ 'ਚ ਇਹਨੂੰ ਹਾਰਾ ਬੋਲਦੇ ਆ। ਤੇ ਤੁਸੀਂ ਇਹਨੂੰ ਕੀ ਬੋਲਦੇ ਜੇ, ਕਮੈਂਟ ਕਰਕੇ ਦੱਸਿਓ। ਤੇ ਨਾਲ ਆਪਾਂ ਇੱਕ ਬਣਾਈ ਆ ਛੋਟੀ ਭੜੋਲੀ। ਇਹਦੇ ਵਿੱਚ ਆਪਾਂ, ਇਹ ਆਪਣਾ ਦੇਸੀ ਹੀਟਰ ਆ, ਇਹਦੇ ਵਿੱਚ ਆਪਾਂ ਅੱਗ ਪਾ ਕੇ ਤੇ ਅੰਦਰ ਖੜਿਆ ਕਰਾਂਗੇ ਸਿਆਲ 'ਚ ਤੇ ਸੇਕਣ ਵਾਸਤੇ। ਇਹ ਆਪਣਾ ਦੇਸੀ ਹੀਟਰ, ਇਹ ਵੀ ਆਪਾਂ ਨਾਲ ਲੱਗਦਾ ਹੀ ਬਣਾ ਲਿਆ ਵਾ। ਤੇ ਭੜੋਲੀ ਆਪਣੀ ਕੰਪਲੀਟ ਹੋ ਗਈ ਆ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਤੇ ਜੇ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਤੇ ਤੁਸੀਂ ਵੀ ਭੜੋਲੀ ਬਣਾ ਕੇ ਭੜੋਲੀ ਦੀ ਦਾਲ ਖਾਇਆ ਕਰੋ। ਤੇ ਮੇਰੀ ਤੇ ਰਿਕੁਐਸਟ ਹੈ ਕਿ ਕੁੱਕਰ ਦੀ ਦਾਲ ਖਾਣੀ ਛੱਡ ਦਿਓ। ਇੱਕ ਵਾਰੀ ਤੌੜੀ ਦੀ ਦਾਲ ਭੜੋਲੀ 'ਚ ਬਣਾ ਕੇ ਖਾ ਕੇ ਵੇਖਿਓ, ਤੁਹਾਨੂੰ ਆਪਣੇ ਆਪ ਹੀ ਸਵਾਦ ਦਾ ਪਤਾ ਲੱਗ ਜੂ ਤੇ ਕੁੱਕਰ ਤੁਸੀਂ ਛੱਡ ਜਾਓਗੇ। ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆਂ ਇੱਕ ਆਪਾਂ ਹੁਣ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।